ਐਸਿਡ ਹੁੰਦੇ ਆ। ਪਰ ਚਲੋ ਪਰਮਾਤਮਾ ਨੇ ਸਮੱਤ ਬਖਸ਼ੀ ਤਾਂ ਆਪਾਂ ਹੋਰ ਡੀਪਲੀ ਗਏ ਇਹਦੇ ਵਿੱਚ, ਹਨਾ। ਤੇ ਕੋਲੈਸਟਰੋਲ ਨੂੰ ਮਤਲਬ ਤੁਹਾਡੇ ਨੂੰ ਠੀਕ ਕਰਦਾ, ਦਿਲ ਦੀਆਂ ਬਿਮਾਰੀਆਂ ਤੁਹਾਡੀਆਂ ਘਟਾਉਂਦਾ, ਜੋੜਾਂ ਦੀ ਸੋਜਸ਼, ਕੈਂਸਰ ਦੀ ਰੋਕਥਾਮ ਕਰਨ ਲਈ ਵਧੀਆ, ਪੇਟ ਦੀ ਗੜਬੜ ਜਿੰਨੀ ਹੋ ਰਹੀ ਹੈ, ਪੇਟ ਦੀਆਂ ਪ੍ਰੋਬਲਮਾਂ ਨੇ ਉਹਨਾਂ ਲਈ ਵਧੀਆ, ਲੀਵਰ ਲਈ ਚੰਗਾ। ਪਰ ਜੇ ਲੀਵਰ ਫੈਟੀ ਹੋ ਗਿਆ ਨਾ ਤੁਹਾਡਾ, ਫੇਰ ਨਾ ਤੁਸੀਂ ਇਹਨੂੰ ਵਰਤਿਓ, ਫੇਰ ਇਹ ਹੈਵੀ ਹੋ ਜਾਂਦਾ, ਥੋੜਾ ਜ਼ਿਆਦਾ ਸਟਰੋਂਗ ਹੋ ਜਾਂਦਾ। ਕਿਡਨੀ ਰੋਗਾਂ ਲਈ ਵਧੀਆ, ਪਰ ਜੇ ਕ੍ਰੈਟੀਨਾਈਨ ਵਧਣ ਲੱਗ ਗਿਆ ਫੇਰ ਨਹੀਂ ਤੁਸੀਂ ਇਹਨੂੰ ਵਰਤਣਾ। ਦੇਖੋ ਹੁਣ ਆਹ ਚੀਜ਼ਾਂ ਦਾ ਲੋਕਾਂ ਨੂੰ ਪਤਾ ਨਹੀਂ ਹੈ, ਲੋਕਾਂ ਦਾ ਫੈਟੀ ਲੀਵਰ ਹੋਇਆ ਤਾਂ ਵੀ ਖਾਈ ਜਾਂਦੇ ਆ। ਫਾਇਦੇ ਬਹੁਤ ਜ਼ਿਆਦਾ ਨੇ ਲੀਵਰ ਲਈ, ਉਹ ਮੈਂ ਤੁਹਾਨੂੰ ਦੱਸੂ ਵੀ ਕਿਵੇਂ ਫਾਇਦੇ ਕਰਦਾ ਲੀਵਰ ਲਈ ਅੱਗੇ ਜਦੋਂ ਆਪਾਂ ਇਹਦੇ ਤੇ ਗੱਲ ਆਊਗੀ, ਤੇ ਕਿਡਨੀ ਲਈ ਕਿਵੇਂ ਫਾਇਦੇ ਕਰਦਾ ਉਹ ਵੀ ਦੱਸੂ। ਪਰ ਜਦੋਂ ਉਹਨਾਂ ਦੀ ਪ੍ਰੋਬਲਮ ਜ਼ਿਆਦਾ ਵਧੀ ਹੋਈ ਆ, ਲੀਵਰ ਫੈਟੀ ਜ਼ਿਆਦਾ ਹੋਇਆ, ਉਦੋਂ ਇਹ 'ਚ ਪੋਸ਼ਕ ਤੱਤ ਜ਼ਿਆਦਾ ਹੋਣ ਕਰਕੇ ਹਾਜ਼ਮ ਨਹੀਂ ਹੁੰਦਾ। ਲੈਣਾ ਤਾਂ ਤੁਸੀਂ ਉਦੋਂ ਇੱਕ ਜਾਂ ਦੋ ਚੁਟਕੀਆਂ ਦੀ ਮਾਤਰਾ 'ਚ ਵਰਤ ਸਕਦੇ ਹੁੰਦੇ ਹੋ, ਪਰ ਜਿਹਦਾ ਕ੍ਰੈਟੀਨਾਈਨ ਵੱਧਦਾ ਉਹ ਨਾ ਵਰਤੇ ਇਹਨੂੰ। ਉੱਦਾਂ ਗੁਰਦਿਆਂ ਦੀ ਇਹ ਸਫਾਈ ਕਰਦਾ, ਸਟੱਡੀਆਂ ਜਿਹੜੀਆਂ ਹੋਈਆਂ ਨੇ ਤਾਂ ਗੁਰਦਿਆਂ ਵਾਸਤੇ ਬਹੁਤ ਵਧੀਆ ਜੇ ਆਪਾਂ ਇਹਨੂੰ ਆਮ ਵਰਤਦੇ ਰਹਿੰਦੇ ਆ, ਜੇ ਆਪਾਂ ਨੂੰ ਰੋਗ ਨਹੀਂ ਹੋਣ ਦਿੰਦਾ, ਇਹ ਗੁਰਦਿਆਂ ਦੀ ਕੋਈ ਪ੍ਰੋਬਲਮ ਨਹੀਂ ਹੋਣ ਸਕਦੀ।